ਵਾਹਿਗੁਰੂ ਜੀ ਕੀ ਤੇ ਸਵਾਗਤ ਕਰਦੇ ਅੱਜ ਦੇ ਨਵੇਂ ਬਲੌਗ 'ਚ ਜੀ। ਤੇ ਕਿਵੇਂ ਲੱਗਦੇ ਆ ਆਪਣੇ ਬਲੌਗ ਤੁਹਾਨੂੰ, ਜਰੂਰ ਕਮੈਂਟਾਂ ਵਿੱਚ ਦੱਸਿਓ। ਤੇ ਅੱਜ ਸਵੇਰੇ ਉੱਪਰ ਸਿੱਟ ਗਏ ਜੀ ਦੋ ਮਿੱਟੀ ਦੇ। ਭਰਤ ਆਪਾਂ ਨੇ ਪਹਿਲਾਂ ਪਾਇਆ ਵਾ ਤਾਂ ਥੋੜਾ ਲੇਵਲ ਕਰਕੇ ਹੁਣ ਬਾਹਰ ਲੇਵਲ ਕੱਢ ਕੇ ਫਰਸ਼ ਪਾਵਾਂਗੇ। ਤੇ ਅੱਜ ਪਲੰਬਰ ਵੀ ਆ ਗਿਆ ਜੀ। ਪਲੰਬਰ ਨਾਲ ਜਾ ਕਰ ਰਹੇ ਹਾਂ ਸਲਾਹ ਵੀ ਕਿਵੇਂ ਸ਼ੈਂਕ ਕਿੱਥੇ ਕਿਆ ਆਉਣਾ। ਆਹ ਦੇਖੋ ਆਪਣਾ ਪਲੰਬਰ ਦਾ ਭਰਾ ਖੜਾ ਹੈ, ਇੱਧਰ ਪਲੰਬਰ, ਉਹ ਮਿਸਤਰੀ ਲੱਗੇ ਹੋਏ ਸਾਹਮਣੇ।
ਹੌਲੀ ਹੌਲੀ ਬਾਅਦ ਚ
ਆ ਲਓ ਜੀ, ਸਹਿਜ ਗਿੱਲ, ਸੁਣਾ ਫਿਰ ਕੋਈ ਗੱਲਬਾਤ ਜੋ ਤੇਰੇ ਮਨ ਦੀ ਆ।
ਕੁਛ ਨਹੀਂ ਹੈ ਬਾਬੇ।
ਕਿਆ ਵਿਚਾਰ ਦੇਣਾ ਚਾਹੁੰਦਾ?
ਮੈਂ ਕਿਆ ਵਿਚਾਰ ਦਵਾਂ?
ਅੱਜ ਕਿਹਦੀ ਸੇਵਾ ਕਰਨ ਆਇਆ ਤੂੰ ਦੱਸ, ਕਿਹਦੀ ਸੇਵਾ ਕਰ ਰਿਹਾ?
ਮੈਨੂੰ ਨਾ ਹੁਣ ਤੂੰ ਇਹ ਗੱਲਾਂ ਪੁੱਛ, ਮੈਨੂੰ ਕੁਛ ਨਹੀਂ ਆ ਰਿਹਾ।
ਕਿਹੜੀਆਂ ਗੱਲਾਂ ਪੁੱਛਾਂ?
ਇਹਨੂੰ ਐ ਪੁੱਛ ਵੀ ਕੱਲ ਟਰੈਕਟਰ ਦੇ ਟਾਇਰ ਦੇਖ ਕੇ ਆਏ ਵੀ ਕਿਵੇਂ ਰਿਹਾ।
ਹਾਂ, ਟਰੈਕਟਰ ਦੇ ਟਾਇਰ ਲੈਣੇ ਹੁਣ ਇਹਨੇ, ਕੱਸ ਕੇ ਟਰੈਕਟਰ ਦੇ ਟਾਇਰ।
ਸਮਰਾਲੇ ਦਾ ਦੌਰ ਪੁੱਛ, ਸਮਰਾਲੇ ਦਾ ਗੇੜਾ ਕਿਵੇਂ ਰਿਹਾ।
ਟਰੈਕਟਰਾਂ ਦਾ ਸ਼ੌਕੀਨ ਆ ਮੁੰਡਾ, ਮਸ਼ੀਨਰੀ ਦਾ ਸ਼ੌਕੀਨ ਆ।
ਇਹ ਵਾਲਿਆਂ ਦੀ ਮਾਲਵੇ ਵਾਲੇ ਨਾਲੇ ਜ਼ਿਆਦਾ ਵਧੀਆ।
ਮਾਰ ਉੱਥੇ ਹੀ ਆ ਸਮਰਾਲੇ।
ਸਮਰਾਲੇ ਇੱਧਰ ਵਾਲੇ
ਹਾਂ, ਤੂੰ ਸੁਣਾ ਦੇ ਸੱਤੂ ਗੱਲਬਾਤ। ਇਹ ਮੁੰਡਾ ਆਇਆ ਇਟਲੀ ਤੇ ਸਾਡਾ। ਕਿੰਨੇ ਦਿਨ ਹੋ ਗਏ ਸੱਤੂ ਆਏ ਨੂੰ?
ਮਹੀਨਾ ਵੀਰੇ।
ਮਹੀਨਾ ਹੋ ਗਿਆ। ਇੱਧਰ ਚੌਕੀਦਾਰ, ਸੁਣਾ ਦੇ ਕੋਈ ਗੱਲਬਾਤ। ਕੱਲ ਵੀ ਨਹੀਂ ਸੁਣਾਈ, ਕੱਲ ਵੀ ਰਹਿ ਗਈ ਆਪਣੀ ਗੱਲਬਾਤ। ਕੱਲ ਤੁਹਾਡੀ ਸ਼ਾਮ ਹੋ ਗਈ ਸੀ।
ਕੋਈ ਨਹੀਂ ਜੀ।
ਹੈਂ? ਸਤਿ ਸ੍ਰੀ ਅਕਾਲ ਬੁਲਾਉਣੀ ਭੁੱਲ ਜਾਂਦਾ।
ਸਤਿ ਸ੍ਰੀ ਅਕਾਲ ਜੀ।
ਇੱਧਰ ਤੈਨੂੰ, ਹਾਂ, ਦੁਨੀਆ ਤੈਨੂੰ ਦੇਖਦੀ ਆ ਯਾਰ, ਤੇਰੇ ਪਿੰਡ ਵਾਲੇ ਵੀ ਦੇਖਦੇ ਆ।
ਹਾਂਜੀ। ਹੋਰ ਜੀ। ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਹੋ ਸੁਣਾ ਕੋਈ ਗੱਲਬਾਤ। ਸਾਡੀ ਬੇਬੇ ਦਾ ਹੋ ਗਿਆ ਆਪਰੇਸ਼ਨ ਅੱਖਾਂ ਦਾ?
ਹਾਂਜੀ, ਹੋ ਗਿਆ ਜੀ, ਹੋ ਗਿਆ।
ਵਧੀਆ ਹੋ ਗਿਆ ਹੈ ਨਾ?
ਵਧੀਆ ਹੋ ਗਿਆ। 24,000 ਦਾ ਲੈਂਜ ਪਵਾਤਾ ਜੀ।
24,000 ਦਾ ਲੈਂਸ, ਚੱਲ ਕੋਈ ਨਾ, ਮਿਹਨਤ ਕਰਦਾ, ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਚੱਲ ਬੁੜੀ ਸੀਸਾਂ ਦਊਗੀ, ਕਹੂਗੀ ਵੀ ਹਾਂ ਬੁੜੀ ਉਹ ਚ ਬੁਢਾਪੇ ਵਿੱਚ ਮੈਨੂੰ ਪੁੱਛਿਆ ਹੈ।
ਹਾਂਜੀ ਹਾਂਜੀ, ਠੀਕ ਹੈ।
ਅਗਲੀ ਵਾਰ ਵੀ ਮਹਾਰਾਜ ਅੱਗੇ ਅਰਦਾਸ ਕਰੂਗੀ ਵੀ ਮੇਰਾ ਜੀਵਨ ਸਾਥੀ ਮੇਰਾ ਇਹੀ ਚੌਂਕੀਦਾਰ ਹੀ ਮਿਲੇ ਮੈਨੂੰ।
ਠੀਕ ਹੈ ਜੀ।
ਠੀਕ ਨਹੀਂ ਮਿਸਤਰੀ ਗੱਲ?
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, ਤਾਂ ਹੀ ਤੈਨੂੰ ਸੀਸ ਤੇਰੀ ਉਹ ਕਰੂੰਗਾ।
ਹਾਂਜੀ ਹਾਂਜੀ।
ਅਗਲੀ ਵਾਰ ਉਹਦੇ ਨਾਲੇ ਵਿਆਹ ਕਰਾਉਣਾ, ਰੱਬ ਨੂੰ ਕਹਿ ਕੇ ਜਾਊਂਗਾ ਵੀ ਅਗਲੇ ਜਨਮ 'ਚ ਉਹਦੇ ਨਾਲੇ ਕਰਾਈ ਵਿਆਹ।
ਕਿਆ ਪਤਾ ਜੀ ਕਿਤੇ ਨਾ ਆਏ ਨਹੀਂ ਜੀ ਪਤਾ।
ਆਏ ਨਹੀਂ ਪਤਾ।
ਮੈਂ ਨਹੀਂ ਲੜਦਾ ਹੈਗਾ ਬਾਈ, ਮੈਂ ਤਾਂ ਪੂਰੀ ਸੇਵਾ ਰੱਖੀ ਹੋਈ ਆ।
ਸੇਵਾ ਰੱਖੀ ਹੋਈ ਆ ਉਹਦੀ।
ਨਹੀਂ ਮਿਸਤਰੀ, ਇੱਕ ਗੱਲ ਦੱਸ ਵੀ ਹੁਣ ਇਹ ਤੇਰੀ ਚਾਹਨਾ ਵੀ ਤੇਰਾ ਜੇ ਅਗਲੇ ਜਨਮ ਆਵੇ ਜਾਂ ਉਹ ਆਵੇ ਵੀ ਤੇਰਾ ਉਹਦੇ ਨਾਲੇ ਵਿਆਹ ਹੋਵੇ।
ਹਾਂਜੀ ਹਾਂਜੀ ਹਾਂਜੀ, ਉਹਦੇ ਨਾਲ ਹੋਵੇ।
ਹੈਂ? ਹਾਂ, ਤਾਂ ਹੀ ਲੈਂਸ ਪਵਾਇਆ, ਤਾਂ ਹੀ ਮਹਿੰਗੇ ਵਾਲਾ ਲੈਂਸ ਪਵਾਇਆ ਮਿਸਤਰੀ।
ਨਹੀਂ ਯਾਰ, ਪਿਆਰ ਹੁੰਦਾ।
ਮਿਸਤਰੀ ਹੁਣ ਤੂੰ ਵੀ ਦੱਸ ਦੇ, ਮੇਰੇ ਨਾਲੋਂ ਵੱਧ ਤਾਂ ਤੂੰ ਜਾਣਦਾ, ਤੇਰੇ ਨਾਲ ਰਹਿੰਦਾ ਇਹ।
ਠੀਕ ਹੈ ਨਾ, ਪਿਆਰ ਹੁੰਦਾ ਆਪਣਾ ਆਪਣਾ, ਪਿਆਰ ਹੁੰਦਾ ਜੀ, ਠੀਕ ਨਹੀਂ?
ਹੈਂ? ਹੈਗਾ ਭਾਈ, ਦਿਲੋਂ ਪ੍ਰੇਮ ਹੈਗਾ ਇਹਦਾ।
ਹੈਗਾ, ਵਾਹ ਵਾਹ ਵਾਹ।
ਹੈਗਾ ਹੈਗਾ, ਦਿਲੋਂ ਪ੍ਰੇਮ ਹੈਗਾ ਤਾਂ ਹੀ।
ਲਓ ਜੀ, ਤਾਂ ਹੀ ਲੈਂਸ ਪਵਾਇਆ ਸਾਡੀ ਬੇਬੇ ਦਾ ਇਹਨੇ, ਤਾਂ ਹੀ ਧਿਆਨ ਰੱਖਦਾ ਬਾਈ ਇਹ ਉਮਰ 'ਚ।
ਜਾਈ।
ਉਹ ਵੀ ਕਹਿੰਦੀ ਹੋਊਗੀ ਵੀ ਮੇਰਾ ਵਿਆਹ ਇਹਦੇ ਨਾਲੇ ਹੋਵੇ, ਨਹੀਂ ਜਵਾਨੀ ਕੱਟ ਕੇ ਬੁਢਾਪੇ 'ਚ ਕੋਈ ਉਹ ਪੁੱਛਦਾ।
ਹਾਂ, ਉਹ ਤਾਂ ਹੈ, ਤਾਂ ਹੀ ਤਾਂ ਵਿਚਾਰਾ ਉਹ ਕਰਦਾ।
ਇੱਧਰ ਚੱਲਦੀ ਹੈ ਟਰੈਕਟਰਾਂ ਦੇ ਟਾਇਰਾਂ ਦੀ ਗੱਲਬਾਤ। ਮੁੰਡੇ ਨੇ ਪਾਉਣੇ ਟਰੈਕਟਰ। ਕਿਹੜੇ ਟਰੈਕਟਰ ਆ ਤੇਰੇ ਕੋਲ ਸਹਿਜ? ਪ੍ਰੀਤ?
ਪ੍ਰੀਤ 6049।
ਹਾਂ, ਪ੍ਰੀਤ।
ਟਰੈਕਟਰ ਵੀਰੇ ਚਾਰ ਹੋ ਜਾਣੇ ਆਪਣੇ।
ਅੱਛਾ, ਚਾਰ ਹੋ ਜਾਣੇ, ਚੱਕ ਦੇ ਫੱਟੇ।
ਇੱਕ ਮੇਰੇ ਉਸਤਾਦ ਦਾ ਹਰਮੀਤ ਦਾ।
ਠੀਕ ਆ।
ਜਿਹਦੇ ਰੇਟ ਸਹੀ ਮਿਲਿਆ ਉਹ ਤੈਨੂੰ ਦੱਸ ਦੂੰ, ਪਾ ਦੀ ਬਲੌਗ।
ਉਹਤੇ ਟਾਇਰ ਪਾਉਣੇ ਮੁੰਡੇ ਦੇ, ਰੇਟ ਲੰਦਾ ਫਿਰਦਾ ਨਾ, ਮਾਰਕੀਟ ਘੁੰਮਦਾ ਚਾਹੀਦਾ।
ਚਾਹੀਦਾ ਘੁੰਮ ਕੇ।
ਹੁਣ ਅਸੀਂ ਵੀ ਕੰਮ ਕਰਦੇ ਆ, ਮਾਰਕੀਟ ਘੁੰਮਦੇ ਆ, ਜਾਣੀ ਘੁੰਮ ਫਿਰ ਕੇ ਥੋੜਾ ਜਿਹਾ ਟਾਈਮ ਲੱਗਦਾ, ਆਪਣਾ ਕੰਮਾਂ 'ਚੋਂ ਕੰਮ ਛੱਡਣਾ ਪੈਂਦਾ, ਪਰ ਆਪਾਂ ਨੂੰ ਫਾਇਦਾ ਬਹੁਤ ਹੁੰਦਾ, ਨੌਲੇਜ ਆਉਂਦੀ ਹੈ ਨੰਬਰ 1।
ਘੁੰਮ ਫਿਰ ਕੇ ਚੀਜ਼ ਲੈਣੀ ਚਾਹੀਦਾ ਨਾ ਉਹਨਾਂ ਬਾਤ।
ਇਹ ਵੀ ਬਾਥਰੂਮ ਆ। ਇੱਧਰ ਆਪਣਾ ਪਲੰਬਰ ਲੱਗਿਆ ਹੋਇਆ ਜੋਰਾਂ ਸ਼ੋਰਾਂ ਨਾਲ। ਪਲੰਬਰ ਜੀ ਚਾਨਣੇ ਚ ਆਜੋ ਮਾੜਾ ਜਿਹਾ, ਲੱਗੇ ਵੇ ਆ, ਚੱਲ ਰਿਹਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ। ਬਾਥਰੂਮ ਵੀ ਪਲੰਬਰ ਨੂੰ ਖਾਸੇ ਹੋ ਗਿਆ ਪਲੰਬਰ।
ਤੁਹਾਡੇ ਸਾਹਮਣੇ ਹੋਏ।
ਹਾਂ, ਕਹਿ ਜਿੰਨਾ ਕੰਮ ਮਿਲੇ ਸਾਨੂੰ ਤਾਂ ਚੰਗਾ ਹੀ ਆ।
ਹਾਂਜੀ।
ਠੀਕ ਆ ਜੀ, ਪਲੰਬਰ ਆਪਣਾ ਲੱਗਿਆ ਪਿਆ। ਹੁਣ ਇੱਕ ਦੇ ਇੱਕ ਮਿਸਤਰੀ ਨੇ ਆਉਣਾ, ਬਹੁਤ ਦੇ ਚਰਨ ਪੈਣੇ ਆ ਮਿਸਤਰੀਆਂ ਦੇ।
ਸਹੀ ਗੱਲ ਆ ਹੁਣ।
ਚਲੋ ਜੀ, ਹੁਣ ਕੋਟੇ ਵਾਲੇ ਨੂੰ ਮਿਲਦੇ ਆ ਉੱਪਰ। ਆ ਲੱਗਿਆ ਹੋਇਆ ਆਪਣਾ ਕੋਟੇ ਵਾਲਾ ਦਲੀਪ ਸਿੰਘ, ਅੱਜ ਕੱਪੜਿਆਂ ਦੇ ਬਾਰੇ ਹੋਇਆ ਪਿਆ। ਚੱਲ ਰਿਹਾ।
ਹਾਂਜੀ ਹਾਂਜੀ।
ਆ ਲਓ ਜੀ, ਲਓ। ਚਲੋ ਵੀ ਚਲੋ ਕਰੋ ਤੁਸੀਂ। ਤੁਸੀਂ ਤਾਂ ਫੋਨ ਦੇਖ ਕੇ ਖੜੇ ਕੇ ਰੁਕ ਗਏ। ਇਹ ਸਾਡਾ ਦਲੀਪ ਲੱਗਿਆ ਹੋਇਆ ਕੋਟਾ ਲਾਉਣ।
मैं ब्लॉग में रात में सर्च कर रहा था जी, क्या नाम से है?
ਹੈ ਮੈਂ ਤੈਨੂੰ ਕਰਾ ਦਿੰਦਾ ਸਰਚ ਤਾਂ, ਕੋਈ ਗੱਲ ਨਹੀਂ।
मैं सर्च कर रहा था,
balkar singh Khalsa, ਬਲਕਾਰ ਖਾਲਸਾ।
मैं कर रहा था जी यही।
ਅੱਛਾ ਅੱਛਾ,
मैं खालसा स्वीट भी सर्च किया।
ਕੋਈ ਨਾ ਕੋਈ ਨਾ ਕਰਾ ਦਿੰਦਾ ਤੇਰੇ ਫੋਨ ਪਰ।
मैं
ਚੈਨਲ ਨੂੰ ਸਬਸਕ੍ਰਾਈਬ ਕਰਾਉਣੇ ਆ ਤੈਨੂੰ।
ਇੱਧਰ ਹਾਂ।
ਇੱਧਰ ਜੀ ਇਹ ਮੁੰਡਾ ਸਾਡਾ ਮਿੱਤਰ ਆ, ਭਰਾ ਛੋਟਾ, ਇਹ ਦੇਖਣਾ ਕਹਿੰਦਾ ਇੱਧਰ ਬਾਬੇ ਬਣੂਗਾ। ਇਹ ਹੁਣ ਆਪਾਂ ਇਹਦੇ ਵਿੱਚ ਖੋਲਣੀਆਂ ਨਹੀਂ ਗੱਲਾਂ, ਇਹ ਫਿਰ ਜਦ ਤਿਆਰ ਹੋ ਜਾਊਗਾ ਸਭ ਨੂੰ ਫੇਰ ਪਤਾ ਲੱਗੂਗਾ ਵੀ ਕਿੱਥੇ ਕਿਆ ਹੋਣਾ, ਕਿੱਥੇ ਕਿਆ ਹੋਣਾ। ਹਾਂ, ਅਸੀਂ ਕੰਮ ਕਰਦੇ ਜ਼ਰੂਰ ਦਿਖਾਵਾਂਗੇ। ਹਾਂ, ਫੇਰ ਨਾ ਬਾਅਦ ਮਾ ਜਦ ਹੁਣ ਤੁਹਾਨੂੰ ਬੁਲਾਉਂਗੇ ਉਰੇ ਵਧੀਆ ਹੋਊਗਾ, ਫੇਰ ਨਾਲੇ ਪਤਾ ਲੱਗੂਗਾ, ਫਿਰ ਨਾਲੇ ਦੱਸੂਗਾ। ਹਾਂ, ਨਜ਼ਾਰਾ ਆਉਂਦਾ ਦਲੀਪ ਆ ਪੱਥਰ ਨੂੰ ਲਾ ਕੇ।
ਹਾਂਜੀ ਬਿਲਕੁਲ ਜੀ, ਬਿਲਕੁਲ ਵਧੀਆ ਹੈ ਜੀ।
ਵਧੀਆ ਨਾ, ਮਹਿੰਗਾ ਆਇਆ ਪਰ ਕਹਿੰਦਾ ਵੀ ਮਹਿੰਗੇ ਦਾ ਮੁੱਲ ਮੋੜਦਾ ਹਨਾ।
ਨਾ ਨਾ, ਮਹਿੰਗੇ ਦੀ ਗੱਲ ਨਹੀਂ, ਲੇਕਿਨ ਲਾ ਕੇ ਨਾ ਰੂਹ ਖੁਸ਼ ਹੋ ਜਾਂਦਾ ਜੀ।
ਹਾਂ, ਉਹੀ ਕਹਿੰਦਾ ਰੂਹ ਖੁਸ਼ ਹੋ ਗਈ।
हाँ, पहले है ना, पहले थोड़ा
ਉਹਨੇ ਤਾਂ ਤੇਰਾ ਮੂਡ ਖਰਾਬ ਕਰਤਾ ਗਾ, ਸਾਡਾ ਵੀ ਕਰਤਾ ਤਾ ਹਨਾ।
वो तो जमे बेकार था जी।
ਹਾਂ, ਤੇਰਾ ਬੰਦਾ ਵੀ ਕੱਲ ਖੁਸ਼ ਤਾਂ ਇਹ ਵੀ ਕਰਦਾ ਤਾਂ ਕਹਿੰਦਾ ਵੀ ਅੱਛਾ ਹੈ ਜੀ।
नहीं है तो वाकई में अच्छा जी।
ਇਹ ਧਨਾਸ ਤੇ ਲਿਆਂਦਾ ਸਾਰੀ ਧਨਾਸ ਕੋਲ ਇੱਕ ਜਣੇ ਕੋਲ ਕੋਟਾ ਵਧੀਆ ਥਾ। ਕਿੱਡੀ ਮਾਰਕੀਟ ਆ ਸਭ, ਨਹੀਂ ਤਾਂ ਰਲਿਆ ਮਿਲਿਆ ਹੋਰੇ ਕੁਛ ਰੱਖੀ ਫਿਰਦੇ ਆ। ਸਾਨੂੰ ਜਾਣੀ ਇੱਕ ਦਿਹਾੜੀ ਲੱਗ ਗਈ। ਇਹ ਦਲੀਪੀ ਨਾਲੇ ਤਾਂ।
ਵਾਲੇ ਪੈਕਿੰਗ ਹੋਰ ਆ ਗਈ।
ਚਨੀ ਜੀ।
ਵਾਹਿ ਖਾਲਸਾ, ਵਾਹਿ ਫਤਿਹ ਜੀ।
ਫਤਿਹ ਜੀ। ਸਹਿਜ ਆਇਆ ਜੀ ਹੁਣ ਕੇਕ ਲੈਣ ਉੱਧਰ ਤੋਂ ਮਿਸਤਰੀਆਂ ਕੋਲ ਤੇ।
ਸਤਿ ਸ੍ਰੀ ਅਕਾਲ ਜੀ।
ਡਬਲ ਡਬਲ ਸਤਿ ਸ੍ਰੀ ਅਕਾਲ, ਡਬਲ ਡਬਲ।
ਦੁਬਾਰਾ ਫੇਰ ਤੋਂ, ਦੁਬਾਰਾ ਫੇਰ ਤੋਂ ਸਤਿ ਸ੍ਰੀ ਅਕਾਲ।
ਦੁਬਾਰਾ ਤੋਂ ਫੇਰ ਕੇਕ ਲੈਣ ਆਇਆ।
ਹਾਂ।
ਅੱਜ ਆਪਣੇ ਪਿੰਡ ਮੁੰਡੇ ਦਾ ਜਨਮ ਦਿਨ ਆ, ਸਾਡੇ ਲਾਗ ਗੁਆਂਢੀਆਂ ਨੇ ਹਨਾ, ਉਹਦਾ ਕੇਕ ਲੈਣ ਆਇਆ ਇਹ। ਲਓ ਜੀ, ਆਪਾਂ ਗਏ ਦੁਕਾਨ 'ਚ। ਇਹ ਸਾਡੇ ਨਵਾਂ ਬੰਦਾ ਵਿਨੋਦ।
ਅੱਧਾ ਕਿਲੋ ਪਨੀਰ ਦਿਓ ਜੀ। ਪਨੀਰ ਅੱਧਾ ਕਿਲੋ।
ਅੱਛਾ, ਕੇਕ ਆ ਗਿਆ। ਹਾਂ ਠੀਕ ਹੈ ਜੀ, ਆ ਕੇਕ ਜਾਣਾ ਅੱਜ 4 ਕਿਲੋ ਦਾ, ਵਧੀਆ ਹਨਾ। ਅੱਜ ਟੌਫੀ ਖਾਣੀ ਆ ਹੈ, ਹੋਰ ਕੁਝ ਖਿਲਾ ਦਿੰਦੇ, ਠੰਡਾ ਪੀ ਲਾ।
ਨਹੀਂ ਨਹੀਂ ਵੀਰੇ, ਧੰਨਵਾਦ ਜੀ।
ਓਕੇ।
ਭਾਜੀ, ਅੱਧਾ ਕਿਲੋ ਪਨੀਰ ਦੇ ਕਿੰਨੇ ਪੈਸੇ ਜੀ?
ਅੱਧਾ ਕਿਲੋ 160 ਜੀ।
100।
60।
110।
ਹਾਂਜੀ, ਆਪਣਾ ਖੜਾ ਗਊ ਦਾ ਜਾਇਆ ਜੀ। ਇਹ ਆਪਾਂ ਨੇ ਹੁਣ ਦੁਆਬੇ 'ਚ ਦੇਣਾ ਜੀ। ਮੁੰਡੇ ਆਏ ਆ ਦੂਰੀਆਂ ਵਾਸਤੇ
ਜਾਂ ਬਹੁਤ ਭੱਜ ਗਿਆ ਮੈਂ ਕਿਹਾ
ਬੋਲਦ ਨੂੰ,
ਸਤਨਾਮ ਨੇ ਲੜਦੇ ਜਾਂ ਜੱਫੀ ਪਾ ਲਈ ਪੁਰਾਣੀ ਤੇ ਗੇਰ ਰੱਸਿਆਂ ਵੀ ਛੱਡਦੇ ਹੋਏ ਨੇ ਜਾਂ ਦੇ ਟਾਈਮ ਦੇਖਿਆ 127 28 ਦੇ ਕਰੀਬ ਹੋ ਗਿਆ।
ਤੇ ਗੱਲਬਾਤ ਚੱਲਦੀ ਹੈ ਜੀ। ਆਏ ਵੀ
ਨੰਬਰ ਵੀ ਪਹਿਲਾ ਹੋ ਗਿਆ।
ਔਰ ਜੇ ਭੱਜ ਗਿਆ ਬਹੁਤ ਨਹੀਂ
ਸਨੌਰੀ ਵਾਲੇ ਮਾਸਟਰ ਨੂੰ
ਉਹ ਡਰ ਗਿਆ,
ਭੱਜਿਆ।
ਤਾਇਆ ਜੀ
ਪਹਿਲੀ ਵਾਰ ਗੁੰਗਾ ਹੀ ਹੋ ਜਾਂਦਾ
ਆ
ਤੇ ਆ ਮੁੰਡੇ ਆਏ
ਬੰਦਾ
ਫੇਰ ਬੋਲ ਜ਼ਿਆਦਾ
ਨੇ।
ਇਹਦਾ ਗੱਡੀ ਤੇ ਪੈਂਦਾ।
ਭੱਜ ਗਏ ਬਸ,
ਲੈ
ਇਹਦਾ ਭਾਜੀ ਕੰਨਾਂ ਹਵਾ
ਬੋਲ ਜ਼ਿਆਦਾ ਭੱਜ ਗਏ ਜੀ ਬਸ।
ਸਰ ਕਹਿਣ ਲੱਗਾ
ਕੱਢ
ਇੱਕ ਵਾਰ ਤਾਂ ਜਿਹੇ ਬੰਦੇ ਜੀ ਹੋਣਾ ਜਾਨ ਚੜਾਉਣੇ ਆ।
ਸਤਨਾਮ ਨਾ ਸਤਨਾਮ ਦੀ ਬੱਲੇ ਬੱਲੇ ਹੋ ਗਈ।
ਕਰ ਦਿੰਦੇ ਭੈਣ।
ਹਾਂ, ਉਹੀ ਗੱਲ ਆ ਜੀ।
ਸਤਨਾਮ ਭਾਈ ਬਹੁਤ ਤਕੜਾ ਕਢਵਾ ਰਿਹਾ ਵਾ, ਮੁੜ ਕੇ ਜਾ ਬੈਠਿਆ ਕਿਤੇ ਉਹ ਜਿੱਤੇ ਹੀ ਨਹੀਂ।
ਹੋਰ ਕੱਖ ਪਾ ਦੇ।
ਸਤਨਾਮ ਘਰਾਂ ਬਹਿ ਗਿਆ, ਬਹੁਤ ਦੇ ਚਲਾ ਗਏ ਉਹਨੇ ਫਿਰ।
ਭਾਜੀ ਹੁਣ ਮੰਨ ਲੈ ਆ ਬਾੜੀਆਂ ਵਾਲੇ ਬੁੱਲ ਜਿੱਤਦੇ ਨੇ ਮਾਸਟਰ ਭਾਜੀ।
ਬੋਲਦਾਂ ਦੇ ਨਾਲ ਹੀ ਆ ਜੀ।
ਆ ਜਿੱਦਣ ਉਹ ਘਰ ਦੀ ਜੋੜੀ ਘਰ ਦਾ ਗੜਵਾਨ ਉਹਨੇ ਕਰਾਈ ਫਰਾਲੇ ਵਾਲੇ ਗਿਆਨੀ ਨੇ, ਉਹ ਭੈਣ ਚੋ ਗੋਗਾ ਬੈਠਾ ਨੰਬਰ ਫਿਰ ਪਹਿਲਾਂ।
ਗੋਗੇ ਨੇ ਆਪਣੇ ਘਰ ਸਿੱਟਿਆ।
ਗੱਲ ਤਾਂ ਬੋਲਦ ਭੱਜਦੇ ਆ ਜੀ, ਹੋਰ ਥੋੜੀ।
ਪਿਛਲੇ ਸਾਲ ਦੀ
ਬਹੁਤ ਭਾਈ ਆ ਬੁੱਗੇ ਕੋਲ ਜਦ ਗੇੜਾ ਦੇਣਾ ਬਹੁਤ ਜਾਂਦੇ ਲੱਗ ਖੜ ਜੇ ਕਰੇ।
ਕਮਾਲ ਬਰੀਕ ਜਾਂ ਪਹਿਲੇ ਨੰਬਰ ਤੇ
ਹਾਂਜੀ।
ਅਸੀਂ ਗਏ ਇੱਥੇ ਗੁੱਬਾ ਹੜੀ ਨਾਲ ਬਹੁਤ ਗੇੜਾ ਦਿੱਤਾ ਆਪਣੇ ਬੱਚੇ ਨਾਲੇ ਜਾਂ ਬਹੁਤ ਸਾਲੇ ਸਿੱਧੇ ਆਉਂਦੇ ਨੀਵੇਂ ਥਾਂ ਜਾਂ ਬਹੁਤ ਉੱਪਰ ਚੜਿਆ ਇੱਕ ਪੈਰੇ ਲਾਵੇ ਬੁੱਗੇ ਵਾਲਾ ਕਾਲਾ ਦੁਆਬੇ 'ਚ ਜਾ ਕੇ
ਚਲੋ ਜੀ, ਤਾਂ ਬਾਕੀ ਨੇ ਇਹਦੀ ਸਮਝ ਜਾਣ ਦੀ ਗੱਲ ਆ ਗੇਮ ਜਦੋਂ ਸਮਝ ਚ ਆ ਗਈ ਬਾਜੀ ਬਸ ਬਸ ਉਹ ਤਾਂ ਠੀਕ ਹੈ। ਨਹੀਂ ਹੁਣ ਬਾਜੀ ਵੇਲੇ ਤੁਹਾਨੂੰ ਦੱਸਦਾ, ਚੰਗੇ ਚੰਗੇ ਬਹੁਤ ਮਹਿੰਗੇ ਲੱਗੇ ਆ ਮੁੰਡੇ ਨੇ, ਸੁੱਖੇ ਮੁੰਡੀਆਂ ਵਾਲਾ ਕਿਹੜਾ ਕਿਹੜਾ ਚੱਲਦਾ ਜੀ ਮੁੰਡਾ ਜੱਸੇ
ਸੁੱਖੇ ਵਾਲਾ, ਜੱਸੇ
ਹਾਂ ਜੀ ਹਾਂ।
ਵਾਲਾ
ਉਹ ਵੀ ਤੁਹਾਡੇ ਕੋਲ
ਵਾਲਾ, ਸੁੱਖੇ ਵਾਲਾ ਕਿਹੜਾ?
ਸਾਹ ਬਹੁਤ ਤੇਜ਼।
ਜੱਸੇ ਮੁੰਡੀ ਵਾਲਾ ਭਾਜੀ ਦੇ ਤਾਂ ਦਿੱਤਾ, ਉਹ ਲੈ ਗਏ ਭਾਜੀ ਮੁਖਤਿਆਰ ਉਹਦੀ ਸ਼ੇਰਪੁਰੀਏ ਹਾਲ ਭਾਜੀ।
ਕਹਿੰਦੇ ਸਾਰੇ ਸਾਡੀ ਦੋਹਰੀ ਖੇਡਣ ਨੂੰ ਬੜੀ ਆਸ ਸੀ, ਕਹਿੰਦੇ ਇਹ ਬਾਲ ਜਿੰਨਾ ਚਲਾ ਗਿਆ ਨਾ ਇਹਨੇ ਜਿੱਤਣਾ ਦੋਹਰੀ 'ਚ। ਇਹ ਮੁੰਡਾ 1.25 ਲੱਖ ਨੂੰ ਲੈ ਗਿਆ, ਇੱਕ ਡੱਕਾ
ਵਧੀਆ ਚੱਲਦਾ।
ਨਾ ਪਤਾ ਨਹੀਂ ਤੱਕਦਾ ਭੈਣ 1,10,000 ਨੂੰ ਲੈ ਕੇ ਗਏ ਅਸੀਂ।
ਨਹੀਂ ਭੰਨਿਆ ਇਹਦੇ ਕੋਲ, ਡੱਕਾ ਵੀ ਨਹੀਂ ਭੰਨਿਆ ਉਹਨੇ।
ਉਹਨਾਂ ਨੇ ਕਿੰਨੇ ਦਾ ਦਿੱਤਾ?
ਉਹਨਾਂ ਨੂੰ ਦਿੱਤਾ ਜੀ 75,000 ਦਾ। ਤੇ ਸਹਿੜੇ ਲਈ ਜਾਂ ਸਾਲਾ ਹੋਰ ਭੈਣ ਪਿੰਡੇ ਹੀ ਲੈ ਕੇ ਅੰਗਰੇਜ਼ ਨੇ ਕਿਹੜਾ ਦਿੱਤਾ ਭਾਜੀ
ਇਹ ਜਿੱਦਾਂ ਬਾਜੀ ਇਹਦਾ ਗੱਲ ਸਮਝ ਜਾਣ ਦੀ ਹੈ ਜੀ, ਗੱਲ ਅਕਲ 'ਚ ਪੈ ਗਈ ਮੁੜਿਆ ਆ ਫੇਰ ਆ।
ਇਹ ਤੇ ਤਾਂ ਇੱਕ ਮੋੜੇ ਦੀ ਗੇਮ ਆ ਬਾਈ, ਹਨਾ?
ਸਾਧ ਨੇ।
ਜੇ ਮੁੰਡੇ ਦੀ ਗੱਲ ਇਹ ਸਮਝ ਆ ਗਈ ਠੀਕ ਹੈ, ਨਹੀਂ ਤਾਂ ਭੱਜੀ
ਹਾਂ, ਜੇ ਲੋਟ ਆ ਗਈ ਤੇ ਬਸ
ਬਸ ਬਸ ਬਸ, ਇਹ ਗੇਮ
ਜਾਵੇ,
ਘੇਰੇ ਪਰ ਖਾ ਮੁੰਡਾ।
ਤਾਂ ਤੁਹਾਡੇ ਵਾਲੀ ਚ ਤਾਂ ਬੌਲ ਦੀ ਜਾਨ ਵਾਲਾ ਚਾਹੀਦਾ, ਬਾਕੀ ਤਾਂ ਸਵਾਗੀ ਨੂੰ ਘੁੰਮਦਾ ਹੋਈ ਤੇਰੇ ਘੰਟਾ ਦੋ ਘੰਟੇ।
ਭੱਜ ਜਿੰਨੀ ਮਰਜ਼ੀ ਹੋਵੇ ਜੀ, ਪਤਾ ਨਹੀਂ ਲੱਗਣਾ ਫਿਰ।
ਵੈਸੇ ਪਤਾ ਕਿ ਜੀ ਜਿੱਕਣਾ ਇਹ ਭੱਜ ਵੀ ਹੇਠਾਂ ਜ਼ਿਆਦਾ, ਹੇਠਾਂ ਹੀ ਮੋੜਾ ਮੁੜਦਾ ਹਨਾ, ਉੱਪਰ ਬਹੁਤ
ਮੋੜੇ ਦੀ
ਉਹਦਾ ਭਾਜੀ ਜਿਹੜਾ ਮੋੜੇ ਪਰ ਬਸ ਕਰਿਆ ਕੰਮ ਕਰਿਆ।
ਜਿੱਤੇ ਮੋੜੇ ਦੀ ਹੈ।
ਉਹ ਗੇਮ ਚ ਜਿੱਤ
ਆ ਬਹੁਤ ਮੋੜ ਦਾ ਬਹੁਤ।
ਹੁਣ ਆ K10 ਕਿੰਨਾ ਤੇਜ਼ ਤਾਂ ਯਾਰ, ਚੜਾਈ K10 ਦੀ ਕਿੰਨੀ ਚੜਾਈ ਹੋਈ ਹੈ।
ਵਾਲਾ
ਮੱਥਾ ਵੀ ਨਹੀਂ ਭੰਨਦਾ।
ਉਹੀ ਗੱਲ ਆ, ਬਥੇਰੇ ਪੈਸੇ।
ਚੱਲਦੀ ਹੈ ਜੀ ਗੱਲਬਾਤ।
ਅਕਲ ਭੱਜਦੀ, ਅਕਲ ਇਹਦੇ ਪੈ ਗਈ ਤਾਂ ਠੀਕ ਹੈ, ਨਹੀਂ ਜਿੰਨਾ ਮਰਜ਼ੀ ਭੱਜੀ ਜਾਵੇ, ਭੱਜ ਨੂੰ ਕੀ ਕਰਨਾ ਜਿਹਨੂੰ ਅਕਲ
ਪੈਸੇ ਵਾਲੀ ਭਜਾਉਣ ਭਾਈ, ਜੇ ਪੈਸੇ ਨਾਲ ਭੱਜੇ, ਪੈਸੇ ਮੁਕੱਦਰ ਭੱਜਦਾ ਬੰਦਾ, ਜਾਂ ਭੱਜਦਾ ਮੁਕੱਦਰ ਭੱਜਦਾ ਪੈਸੇ
ਇਹ ਤਾਂ ਬੜੀ ਗਈ, ਇਹ ਤਾਂ ਸਭ ਨਾਲੋਂ ਬੜੀ।
ਜੇ ਕੋਈ ਕਹੇ ਨਹੀਂ ਭਜਾ ਸਕਦਾ।
ਕਿਸਮਤ ਭੱਜਦੀ ਭਾਜੀ।
ਹੁਣ ਆ
ਉਹ ਤਾਂ ਵੀਡੀਓ ਬਣਾਉਂਦਾ।
ਫੋਟੋ ਵੀ ਖਿੱਚ ਲੈ ਇੱਕ ਵਾਰ ਭਾਜੀ।
ਫੋਟੋ ਵੀ ਖਿੱਚ ਲੈਂਦੇ।
ਖਿੱਚ ਲੈ ਵੀ ਲੈ ਲਾਂਗੇ।
ਜਿਤਨਾ ਮਰਜ਼ੀ, ਉਹ ਨਹੀਂ ਵੀਰੇ ਕੋਈ ਚੱਕਰ ਹੀ ਕੋਈ ਮਤਲਬ ਨਹੀਂ ਆਇਆ।
ਬਸ ਉਹਨੂੰ ਤਾਂ ਹਰਮਨ ਨੂੰ ਹੀ ਕਰਦੇ ਮਾੜਾ ਜਿਹਾ।
ਚਲੇ ਗਏ।
ਰੋਸ਼ਨ ਕਰਦੀ ਹੈ, ਸਾਡਾ ਵੀ ਗਿਆ ਨਿਆਣੇ ਯਾਦ ਕਰਨ ਵੀ ਹਾਂ ਹੋਇਆ ਤਾਂ ਮਾਸਟਰ ਨਾਲ। ਹੂੰ।
ਉਹ ਡੰਗਰ ਮਾਰਨੇ ਵਾਲਾ ਉਹ ਐ ਥੋੜਾ ਲੱਗਣ ਦੇ ਨੂੰ ਤਾਂ ਆਇਆ ਜੀ।
ਭਾਜੀ ਯਾਰ, ਮਾੜਾ ਮੋਟਾ ਦਾ ਪਸ਼ੂ ਕਰਦਾ ਹੀ ਆ।
ਉਹਨੂੰ ਇਹ ਕਰਦਾ ਬਸ।
ਹੋਰ ਕਿਸੇ ਨੂੰ ਨਹੀਂ ਕਹਿੰਦਾ ਬਸ।
ਜੇ ਆਕੜ ਹੋਊਗੀ ਤਾਂ ਹੀ ਭੱਜੂ।
ਤੇ ਦੋ ਦਿਨ ਰੋਟੀ ਰਾਟੀ ਗੁੜ ਦੀ ਰੋਟੀ ਦੇ ਦਿਓ, ਮਗਰ ਮਗਰ ਫਿਰਨਾ ਹਾਂ।
ਜਿੱਕਣਾ ਹੈ ਨਾ, ਜਿੱਕਣਾ ਹੁਣ ਤੁਸੀਂ ਆਉਣਾ ਵੀ ਰੋਡੇ ਰੂਡੇ ਉਹਨਾਂ ਨੂੰ ਟੋਪੀ ਲੈ ਕੇ ਨਾ ਆਇਓ।
ਨਾ ਨਾ, ਉਹ ਤਾਂ ਕੋਈ
ਖੋਲਣਾ ਖੋਲਣਾ ਨਾ।
ਹਾਂਜੀ, ਜਿਵੇਂ ਤੁਸੀਂ ਬਲੌਗ 'ਚ ਦੇਖਿਆ ਹੀ ਹੈ ਨਾ ਵੀ ਆਪਾਂ ਨੇ ਹਨਾ ਬੌਲਦ ਵੀ ਆਪਣਾ ਦੁਆਬੇ ਸਾਂਝਾ ਕਰਤਾ ਆਪਣਾ ਬੌਲਦ। ਆਪਾਂ ਸ਼ੌਂਕ ਆ ਬੌਲਦਾਂ ਦਾ, ਸ਼ੌਂਕ ਤਾਂ ਬਹੁਤ ਸਾਰੇ ਆ, ਪਰ ਬੌਲਦਾਂ ਦਾ ਸ਼ੌਂਕ ਵੀ ਆਪਾਂ ਨੂੰ ਛੋਟੇ ਬਚਪਨ ਤੋਂ ਹੀ ਆ। ਤੇ ਆਪਾਂ ਬੌਲਦਾਂ ਦੀ ਖੇਡ ਵੀ ਦਿਖਾਵਾਂਗੇ ਤੁਹਾਨੂੰ। ਆਪਾਂ ਨੇ ਬੌਲਦ ਪਹਿਲਾਂ ਸਿੰਗਲ 'ਚ ਭਜਾਉਂਦੇ ਤੇ ਆਪਾਂ ਨੇ ਹੁਣ ਇਹ ਦੂਰੀਆਂ 'ਚ ਦੇ ਦਿੱਤਾ। ਦੂਰੀਆਂ ਦਾ ਗੇਮ ਦਾ ਆਪਾਂ ਨੂੰ ਘੱਟ ਪਤਾ ਹੈ। ਇਹ ਫਿਰ ਮੁੰਡਿਆਂ ਨੂੰ ਆਪਾਂ ਨੇ ਇਹਨਾਂ ਨਾਲ ਸਾਂਝਾ ਕਰ ਲਿਆ ਤੇ ਇਹਨਾਂ ਨੂੰ ਬੌਲਦ ਦੇ ਦੇਣਾ ਆਪਾਂ ਨੇ, ਇਹਦੇ ਘਰਾਂ ਜਾਊਗਾ, ਉੱਥੇ ਮਿਹਨਤ ਕਰਾਉਣਗੇ, ਇਹਨੂੰ ਟ੍ਰੇਨ ਕਰਨਗੇ ਤੇ ਉਹਦੇ ਬਾਅਦ ਦੂਰੀਆਂ 'ਚ ਭੱਜੂਗਾ ਹੁਣ ਬੌਲਦ ਤੇ ਆਪਣਾ ਪਿੰਡ ਝੱਲੀਆਂ ਕਲਾਂ ਗਿੱਲ ਗਰੁੱਪ ਦਾ ਨਾਂ ਬੋਲੂਗਾ ਜੀ। ਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਡੇ ਬਲੌਗ ਵੀਡੀਓ ਵਧੀਆ ਲੱਗਦੀਆਂ ਹੋਣਗੀਆਂ ਤੇ ਆਪਣੇ ਚੈਨਲ ਨੂੰ ਜ਼ਰੂਰ ਜ਼ਰੂਰ ਸਬਸਕ੍ਰਾਈਬ ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਫਿਰ ਅਗਲੇ ਨਵੇਂ ਬਲੌਗ 'ਚ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।